'ਚ ਪਈਆਂ ਇਹ ਕੀ ਚੀਜ਼ਾਂ ਨੇ ਇਹ ਆ ਜੈਕਟਾਂ ਜੀਆਂ?
ਇਹ ਜੀ ਇਹਨਾਂ ਦੀ ਫੁੱਲ ਸੇਫਟੀ ਆ।
ਅੱਛਾ।
ਜਿੱਦਾਂ ਆਪਾਂ ਪਾਣੀ ਦੇ ਵਿੱਚ ਉਤਰ ਜਾਂਦੇ ਆ, ਕਈ ਵਾਰੀ ਤੈਰਨਾ ਨਹੀਂ ਆਉਂਦਾ ਹੁੰਦਾ।
ਹਾਂ ਹਾਂ, ਜਿਵੇਂ ਜਿਵੇਂ ਉਹ ਪਾ ਰਖੀਆਂ ਨੇ ਸਾਹਮਣੇ, ਉਹ ਕਪਲ ਬੈਠੇ ਨੇ ਹਨਾ।
ਹਾਂਜੀ ਹਾਂਜੀ, ਇਹ ਸੇਫਟੀ ਲਈ ਨੇ।
ਅੱਛਾ, ਇਸ ਤਰੀਕੇ ਦੇ ਨਾਲ।
ਹਾਂਜੀ।
ਓਕੇ, ਜਿਨ੍ਹਾਂ ਨੂੰ ਚਾਅ ਨਾ ਵੀ ਆ ਜਹਾਜ਼ ਦੀ ਸਵਾਰੀ ਕਰਨੀ ਆ, ਇਹ ਆ ਜਾਓ ਫਿਰ ਇੱਥੇ। ਮੈਨੂੰ ਲੱਗਦਾ ਥੋੜ੍ਹੇ ਜਿਹੇ ਪੈਸਿਆਂ 'ਚ ਜਹਾਜ਼ ਦੀ ਸਵਾਰੀ ਕਰ ਲਓ ਜੀ। ਇੱਥੇ ਮਿਲਦੀਆਂ ਨੇ ਬੋਟ ਦੀਆਂ ਟਿਕਟਾਂ ਹਨਾ। ਇਹ ਇੱਥੇ ਸਾਰਾ ਰੇਟ ਵਗੈਰਾ ਲੱਗਿਆ ਹੋਇਆ ਬੋਟ ਦਾ। ਆਪਾਂ ਮੈਡਮ ਨੂੰ ਪੁੱਛਦੇ ਹਾਂ। ਤੇ ਮੈਡਮ ਜੀ ਸਤਿ ਸ਼੍ਰੀ ਅਕਾਲ। ਤੇ ਕੀ ਰੇਟ ਆ ਜੀ ਇਹਦਾ ਬੋਟ ਦਾ?
ਪਹਿਲੇ ਪਿੱਛੇ ਜਾ ਕੇ ਨਾ ਨੀਲੇ ਕਾਊਂਟਰ ਤੇ ਕਾਰਡ ਬਣਦਾ ਜੀ, ਕਾਰਡ ਬਣਵਾ ਲਓ।
ਨੀਲੇ ਕਾਊਂਟਰ ਤੋਂ ਪਹਿਲਾਂ ਕਾਰਡ ਬਣਦਾ ਹੈ। ਅੱਛਾ ਜੀ, ਉਹ ਕਾਰਡ ਬਣਾ ਕੇ ਫਿਰ ਇੱਥੇ ਐਂਟਰੀ ਕਰਾਉਣੀ ਪਊਗੀ। ਠੀਕ ਹੈ ਜੀ। ਪਹਿਲਾਂ ਕਹਿੰਦੇ ਬਣਾ ਕੇ ਲਿਆਓ ਕਾਰਡ, ਕਾਰਡ ਬਣਾ ਕੇ ਲਿਆਓ ਨੀਲੇ ਰੰਗ ਦਾ। ਆਜੋ ਆਪਾਂ ਵੇਖਦੇ ਹਾਂ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਇਸ ਟਾਈਮ ਅੱਜ ਆਪਾਂ ਖੜ੍ਹੇ ਆਂਗੇ ਚੰਡੀਗੜ੍ਹ ਦੇ 1 ਸੈਕਟਰ ਦੇ ਵਿੱਚ। ਇੱਥੇ ਆਪਾਂ ਅੱਜ ਘੁੰਮਣ ਫਿਰਨ ਵਾਸਤੇ ਆਏ ਹਾਂ, ਕੁਝ ਚੀਜ਼ਾਂ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਪਹਿਲੀ ਚੀਜ਼ ਆਪਾਂ ਦੇਖਣ ਜਾ ਰਹੇ ਹਾਂ ਜੀ, ਜਿਹੜੀ ਇੱਥੇ ਝੀਲ ਬਣੀ ਆ ਸੁਖਨਾ ਝੀਲ, ਬੜੀ ਮਸ਼ਹੂਰ ਆ, ਕਈਆਂ ਨੇ ਦੇਖੀ ਆ, ਕਈਆਂ ਨੇ ਨਹੀਂ ਦੇਖੀ। ਸੋ ਇਸ ਟਾਈਮ ਆਪਾਂ ਨੇ ਗੱਡੀ ਪਾਰਕ ਵਿੱਚ ਲਾ ਕੇ ਆਪਾਂ ਨੇ ਹੁਣ ਜਾਣਾਗਾ ਸਿੱਧਾ ਮੇਨ ਐਂਟਰੀ 'ਤੇ, ਤੇ ਤੁਹਾਨੂੰ ਵੀ ਦੱਸਾਂਗੇ ਵੀ ਇੱਥੇ ਕਿਹੜੀ ਕਿਹੜੀ ਚੀਜ਼ ਦੇ ਪੈਸੇ ਲੱਗਦੇ ਨੇ, ਕਿੰਨੇ ਲੱਗਦੇ ਨੇ, ਕਿੰਨੇ ਟਾਈਮ 'ਚ ਆਪਾਂ ਇੱਥੇ ਘੁੰਮ ਸਕਦੇ ਹਾਂ। ਸਾਰੀਆਂ ਚੀਜ਼ਾਂ ਸਟੈਪ ਬਾਈ ਸਟੈਪ ਤੁਹਾਨੂੰ ਸਾਰੀਆਂ ਦੱਸਾਂਗੇ। ਆਪਣੇ ਪਿੱਛੇ ਸਾਰੀ ਇਹ ਝੀਲ ਬਣੀ ਹੋਈ ਆ, ਇਹਦੀ ਮੇਨ ਐਂਟਰੀ ਤੋਂ ਐਂਟਰ ਹੋ ਕੇ ਆਪਾਂ ਚੱਲਦੇ ਹਾਂ ਅੰਦਰ, ਕਿਸ਼ਤੀਆਂ ਕੁਸ਼ਤੀਆਂ ਦੇਖਦੇ ਹਾਂ, ਜੋ ਵੀ ਇੱਥੇ ਖਾਣ ਪੀਣ ਵਾਸਤੇ ਬਣਿਆਗਾ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਦੇ ਜਾਵਾਂਗੇ। ਬਾਕੀ ਜੇ ਮਤਲਬ ਕਿਸੇ ਨੇ ਊਠਾਂ ਦੀ ਸਵਾਰੀ ਕਰਨੀ ਆ ਨਾ, ਆਹ ਸਾਹਮਣੇ ਇੱਧਰ ਊਠ ਵੀ ਰੱਖੇ ਹੋਏ ਨੇ ਗੁਜਰਾਤ ਦੀ ਤਰ੍ਹਾਂ। ਇਹ ਪੈਸੇ ਲੈ ਕੇ ਨਾ ਥੋੜ੍ਹਾ ਜਿਹਾ ਮਤਲਬ ਕਿ ਜਿਵੇਂ ਕਿਲੋ 1.5 ਕਿਲੋਮੀਟਰ ਦੇ ਵਿੱਚ ਵਿੱਚ ਇਹ ਜਾਂ ਇੱਥੇ ਤੋਰ ਫੇਰ ਕੇ ਜੇ ਊਠਾਂ ਦੀ ਸੈਰ ਕਰਾ ਦਿੰਦੇ ਨੇ। ਜੇ ਕਿਸੇ ਨੇ ਸੈਰ ਕਰਨੀ ਆ ਤਾਂ ਆ ਜਾ ਇੱਥੇ, ਆ ਕੇ ਤੁਸੀਂ ਇਹਨਾਂ ਦੀ ਆਨੰਦ ਮਾਣ ਸਕਦੇ। ਇਹ ਸਾਡਾ ਮਿੱਤਰ ਉਰੇ ਚੰਡੀਗੜ੍ਹ 'ਚ ਹੀ ਰਹਿੰਦਾ ਗਾ। ਇਹ ਸਾਨੂੰ ਅਸੀਂ ਫੋਨ ਕੀਤਾ ਤਾਂ ਬਾਈ ਆਇਆ ਮਿਲਣ ਵਾਸਤੇ। ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਆ ਸਿਹਤਾਂ?
ਹਾਂਜੀ, ਬਹੁਤ ਵਧੀਆ ਜੀ।
ਇਹ ਮੁੰਡਾ ਪਾਤੜਾਂ ਤੋਂ ਆ, ਹੁਣ ਸਾਨੂੰ ਇਹਨੇ ਇੱਥੇ ਸਾਰਾ ਘੁਮਾਉਣਾਗਾ।
ਹਾਂਜੀ।
ਇਸੇ ਨੇ ਸਾਨੂੰ ਫੋਨ ਕਰਕੇ ਕਿਹਾ ਵੀ ਆ ਜਾਓ, ਤੁਹਾਨੂੰ ਮੈਂ ਘੁਮਾ ਕੇ ਲਿਆਉਂਗਾ। ਅੱਜ ਵੀ ਇਹ ਫ੍ਰੀ ਸੀ, ਛੁੱਟੀ ਤੇ ਸੀ ਇਹ ਅੱਜ। ਤੇ ਆਜੋ ਫਿਰ ਹੁਣ ਚੱਲੀਏ ਘੁੰਮਣ ਵਾਸਤੇ, ਦੇਖਦੇ ਹਾਂ ਅੱਗੇ ਅੱਗੇ ਜਾ ਕੇ ਕਿਹੜੀਆਂ ਕਿਹੜੀਆਂ ਚੀਜ਼ਾਂ ਬਾਈ ਨੇ ਅੱਜ ਆਪਾਂ ਨੂੰ ਘੁਮਾਉਣੀਆਂ ਨੇ। ਹਾਂਜੀ ਦੋਸਤੋ, ਲਓ ਫਿਰ ਹੁਣ ਆਪਾਂ ਪਾਰਕ ਜਿਹੜੀ ਬਣੀ ਆ ਇੱਥੇ ਸੁਖਮਣੀ ਝੀਲ, ਉਹਦੀ ਮੇਨ ਐਂਟਰੀ ਤੇ ਆ ਗਏ। ਬਾਈ ਹੈਪੀ ਨਾਲ ਆਪਣੇ ਪਰਲੇ ਪਾਸੇ ਬਲਕਾਰ ਆਪਣਾ ਬਲੌਗ ਉਹਦੀ ਤਿਆਰੀ ਕਰੀ ਜਾਂਦਾ। ਤੇ ਇੱਧਰਲੇ ਪਾਸੇ ਆਹ ਲਓ ਜੀ, ਆਪਾਂ ਮੇਨ ਐਂਟਰੀ ਤੇ ਖੜ੍ਹੇ ਹਾਂ। ਆਪਾਂ ਆਸਾ ਪਾਸਾ ਦੇਖ ਕੇ ਮੇਨ ਐਂਟਰੀ ਤੋਂ ਐਂਟਰ ਹੋ ਰਹੇ ਹਾਂ ਹੁਣ ਇਸ ਟਾਈਮ।
ਇੱਥੇ ਇਹ ਮੇਨ ਐਂਟਰੀ ਆ, ਤੁਸੀਂ ਦੇਖ ਸਕਦੇ ਹੋ। ਅੱਜ ਸੰਡੇ ਦਾ ਦਿਨ ਹੈ, ਤਕਰੀਬਨ ਇਕੱਠ ਕੁੱਠ ਇੱਥੇ ਘੱਟ ਹੀ ਹੈ ਥੋੜ੍ਹਾ ਜਿਹਾ, ਕਿਉਂਕਿ ਚੰਡੀਗੜ੍ਹ ਵਾਲੇ ਜਿਹੜੇ ਲੋਕ ਨੇ ਉਹ ਥੋੜ੍ਹਾ ਜਿਹਾ ਲੇਟ ਹੀ ਉੱਠਦੇ ਨੇ। ਆ ਲਓ ਜੀ, ਆਪਾਂ ਇਸ ਝੀਲ ਦੇ ਵਿੱਚ ਐਂਟਰ ਹੋ ਗਏ। ਐਂਟਰ ਹੋਣ ਤੋਂ ਜੇ ਆਪਾਂ ਇੱਧਰਲੇ ਪਾਸੇ ਦੇਖਦੇ ਹਾਂ ਤਾਂ ਇੱਧਰਲੇ ਪਾਸੇ ਖਾਣ ਪੀਣ ਵਾਸਤੇ ਕਈ ਸਾਰੀਆਂ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ, ਫਾਸਟ ਫੂਡ ਵਗੈਰਾ, ਜੋ ਵੀ ਪੀਜ਼ਾ ਵਗੈਰਾ, ਬਰਗਰ। ਅਤੇ ਇੱਧਰ ਫੋਟੋਆਂ ਫੋਟੋਆਂ ਖਿਚਾਉਣ ਵਾਸਤੇ ਵੀ ਇੱਧਰ ਦੁਕਾਨਾਂ ਵਗੈਰਾ ਸਾਰੀਆਂ ਬਣੀਆਂ ਨੇ, ਕੈਮਰੇ ਕੂਮਰੇ ਲੈ ਕੇ ਭਾਈ ਆਉਣ ਵਾਲੇ ਨੇ ਇੱਥੇ। ਅਤੇ ਆਹ ਉਰੇ ਬਣੇ ਹੋਏ ਨੇ ਝੂਲੇ, ਦੇਖੋ ਇਹ ਬਣੇ ਹੋਏ ਨੇ ਝੂਲੇ। ਹੁਣ ਆਪਾਂ ਮੇਨ ਐਂਟਰੀ ਤੋਂ ਇੱਧਰਲੀ ਸਾਈਡ ਜਾ ਰਹੇ ਹਾਂ ਅਤੇ ਹੈਪੀ ਬਾਈ ਆਪਣੇ ਨਾਲ ਚੱਲ ਰਿਹਾ, ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਆਪਾਂ ਨੂੰ ਦੇ ਰਿਹਾ ਇਹ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਹੈਗੀਆਂ ਨੇ, ਹਨਾ ਜੀ। ਆਹ ਦੇਖ ਲਓ ਤੁਸੀਂ ਬੱਚਿਆਂ ਦੇ ਖੇਡਣ ਵਾਸਤੇ ਇਹ ਬੱਚਿਆਂ ਦੇ ਝੂਲੇ ਬਣੇ ਹੋਏ ਨੇ ਇੱਥੇ। ਤੇ ਜਿਹੜੇ ਇਹ ਝੂਲਿਆਂ ਦੇ ਵਿੱਚ ਐਂਟਰੀ ਆ ਉਹ ਤੁਹਾਨੂੰ ਦੱਸਦੇ ਆ। ਪਰਲੀ ਸਾਈਡ ਸਾਰੇ ਆ ਦੇਖੋ ਬੱਚਿਆਂ ਦੇ ਖੇਡਣ ਵਾਸਤੇ ਜਹਾਜ਼ ਬਣੇ ਹੋਏ ਨੇ, ਜਹਾਜ਼, ਠੀਕ ਹੈ। ਜਿਨ੍ਹਾਂ ਨੂੰ ਚਾਅ ਨਾ ਵੀ ਆ ਜਹਾਜ਼ ਦੀ ਸਵਾਰੀ ਕਰਨੀ ਆ, ਇਹ ਆ ਜਾਓ ਫਿਰ ਇੱਥੇ, ਮੈਨੂੰ ਲੱਗਦਾ ਥੋੜ੍ਹੇ ਜਿਹੇ ਪੈਸਿਆਂ 'ਚ ਜਹਾਜ਼ ਦੀ ਸਵਾਰੀ ਕਰ ਲਓਗੇ। ਇੱਧਰਲੇ ਪਾਸੇ ਗੱਡੀਆਂ ਵਗੈਰਾ ਸਾਰੇ ਉਹਦੇ ਬੱਚਿਆਂ ਦੇ ਖੇਡਣ ਵਾਸਤੇ ਬਣੇ ਨੇ। ਤੇ ਜਿਹੜੀ ਇਹਦੀ ਟਿਕਟ ਵਗੈਰਾ, ਟਿਕਟ ਘਰ ਆ, ਉਹ ਤੁਹਾਨੂੰ ਇੱਧਰਲੇ ਪਾਸੇ ਦੱਸਦੇ ਆ। ਆਹ ਦੇਖੋ ਇੱਧਰਲੇ ਪਾਸੇ ਇਸ ਤਰੀਕੇ ਦੇ ਨਾਲ ਇਹ ਬਣੀ ਹੋਈ ਹੈ ਇੱਥੇ ਝੀਲ। ਲਓ ਜੀ, ਇਹ ਆ ਗਿਆ ਜੀ ਟਿਕਟ ਘਰ ਇੱਥੇ, ਆਹ ਦੇਖ ਲਓ ਤੁਸੀਂ, ਇਹ ਸਾਰੀ ਰੇਟ ਲਿਸਟ ਇੱਥੇ ਲੱਗੀ ਹੋਈ ਹੈ, ਜੋ ਵੀ ਜੀ ਇੱਥੋਂ ਦਾ ਬੱਚਿਆਂ ਨੂੰ ਇਹਦੇ ਅੰਦਰ ਝੂਟੇ ਝਾਟੇ ਦੇਣ ਦਾ। ਦੇਖੋ ਆਹ ਟ੍ਰੇਨ ਚੱਲ ਰਹੀ ਆ, ਤਾਂ ਬੱਚੇ ਇਹਦੇ ਵਿੱਚ ਬੈਠ ਕੇ ਇਸ ਤਰ੍ਹਾਂ ਆਪਾਂ ਝੂਟੇ ਵੀ ਲੈ ਸਕਦੇ ਹਾਂ। ਦੇਖੋ ਚੱਲ ਰਹੀ ਹੈ ਨਾ ਤੁਹਾਡੇ ਸਾਹਮਣੇ। ਫਿਲਹਾਲ ਇਹ ਇਸ ਟਾਈਮ ਖਾਲੀ ਚੱਲ ਰਹੀ ਹੈ, ਕੋਈ ਇਹਦੇ ਵਿੱਚ ਸਵਾਰ ਨਹੀਂ ਹੈਗਾ, ਬੈਠਾ ਨਹੀਂ ਇਹਦੇ ਵਿੱਚ। ਉਹ ਇੱਕ ਬੱਚਾ ਬੈਠਾ ਇਹਦੇ ਵਿੱਚ, ਉਹ ਸਾਹਮਣੇ ਬੈਠਾ ਇੱਕ, ਦਿਖਾਉਂਦੇ ਆ ਤੁਹਾਨੂੰ। ਤੇ ਇੱਧਰਲੇ ਪਾਸੋਂ ਦੀ ਦਿਸੂਗਾ ਬੱਚਾ, ਉਹ ਬੈਠਾ ਇੱਕ ਬੱਚਾ ਸਾਹਮਣੇ।
ਝੂਟਾ ਜਿਹਾ ਦਿਖਾ।
ਤੇ ਅੰਦਰ ਚੱਲਦੇ ਹਾਂ ਆਪਾਂ। ਅੱਛਾ, ਇਹ ਇੱਦਾਂ ਹੀ ਜਾ ਸਕਦਾ ਬਿਨਾਂ ਟਿਕਟ ਤੋਂ? ਬਸ ਠੀਕ ਹੈ। ਲਓ ਜੀ, ਆਪਾਂ ਬਿਨਾਂ ਟਿਕਟ ਤੋਂ ਅੰਦਰ ਐਂਟਰ ਹੋ ਗਏ ਤੇ ਦਿਖਾਉਂਦੇ ਆ ਤੁਹਾਨੂੰ ਇੱਥੋਂ ਕੱਲੀ ਕੱਲੀ ਚੀਜ਼। ਆਹ ਦੇਖੋ, ਜਿਹਨੇ ਇੱਥੇ ਆ ਕੇ ਇਸ ਝੋਟੇ ਦੀ ਸਵਾਰੀ ਕਰਨੀ ਹੋਵੇ, ਆਹ ਦੇਖੋ, ਠੀਕ ਹੈ। ਕਈ ਵੀਡੀਓ 'ਚ ਵੀ ਆਪਾਂ ਦੇਖਿਆ ਹੋਣਾ, ਇਹਦੀ ਵੀ ਸਵਾਰੀ ਆਪਾਂ ਇੱਥੇ ਕਰ ਸਕਦੇ ਹਾਂ। ਆਹ ਟ੍ਰੇਨ ਜਿਹੜੀ ਆ ਇੱਥੇ ਰੁਕ ਚੁੱਕੀ ਆ ਤੇ ਬੱਚਾ ਹੁਣ ਵਿੱਚ ਬੈਠਣ ਲੱਗਿਆ ਹੈਗਾ। ਆਹ ਦੇਖੋ, ਨਿੱਕਾ ਜਿਹਾ ਬੱਚਾ ਬੈਠਣ ਲੱਗਿਆ। ਹੈਪੀ ਬੈਠ ਫਿਰ ਵਿੱਚ।
ਆਹ ਦੇਖੋ, ਆਹ ਨਿੱਕਾ ਜਿਹਾ ਬੱਚਾ ਬੈਠ ਗਿਆ ਵਿੱਚ ਤੇ ਉਧਰ ਤਹਾਂ ਜਿਹੜੀ ਆ ਟ੍ਰੇਨ ਚੱਲ ਰਹੀ ਆ। ਇਹ ਆਹ ਦੇਖੋ, ਆ ਬੱਚਾ ਬੈਠਾ ਵਿੱਚ ਨਜ਼ਾਰੇ ਲੈ ਰਿਹਾ ਹੈਗਾ। ਇੱਥੇ ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ। ਇੱਥੇ ਆ ਕੇ ਆਪਾਂ ਜਿਵੇਂ ਛੁੱਟੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਲਿਆ ਕੇ ਇੱਥੇ ਜੇ ਆਪਾਂ ਕਿਸੇ ਥਾਂ ਦੀ ਭਾਲ ਕਰ ਰਹੇ ਹਾਂ ਵੀ ਕਿਹੜੀ ਥਾਂ ਗੀ ਜਿੱਥੇ ਆਪਾਂ ਘੁੰਮਣ ਚਲੇ ਜਾਈਏ, ਤਾਂ ਇਸ ਥਾਂ ਤੇ ਆ ਕੇ ਆਪਣੇ ਬੱਚਿਆਂ ਦੇ ਨਾਲ ਤੁਸੀਂ ਇੰਜੋਏ ਕਰ ਸਕਦੇ ਹੋ। ਆਹ ਦੇਖੋ, ਨਿੱਕਾ ਜਿਹਾ ਬੱਚਾ ਇੰਜੋਏ ਕਰ ਰਿਹਾ ਹੈਗਾ ਵਿੱਚ, ਜਹਾਜ਼ ਦੀ ਸਵਾਰੀ ਕਰ ਰਿਹਾ ਇਹ। ਦੇਖੋ, ਇਸ ਤਰੀਕੇ ਦੇ ਨਾਲ ਇਹ ਜਹਾਜ਼ ਚੱਲਦੇ ਨੇ। ਜਦੋਂ ਆਪਾਂ ਝੂਲੇ ਚਾਲੇ ਵੇਖ ਕੇ ਥੋੜ੍ਹਾ ਜਿਹਾ ਇੱਧਰਲੀ ਸਾਈਡ ਆ ਜਾਂਦੇ ਹਾਂ ਨਾ, ਇੱਧਰ ਆ ਕੇ ਆਪਾਂ ਦੇਖਾਂਗੇ ਤਾਂ ਇੱਧਰਲੇ ਪਾਸੇ ਆਪਾਂ ਪਹਿਲਾਂ ਵੀ ਤੁਹਾਨੂੰ ਐਂਟਰੀ ਤੋਂ ਦਿਖਾਇਆ ਸੀ ਇਹ, ਪਰ ਉਦੋਂ ਸਮਾਰ ਕੇ ਨਹੀਂ ਦਿਸਿਆ ਸੀ। ਇਹ ਸਾਰੇ ਆ ਤੁਸੀਂ ਆਪ ਹੀ ਵੇਖ ਲਓ, ਜਿਹੜੀ ਜਿਹੜੀ ਚੀਜ਼ ਕਿਸੇ ਨੇ ਜਿਵੇਂ ਜਿਵੇਂ ਆਰਡਰ ਕਰਨੀ ਆ ਉਹ ਆਪਾਂ ਇੱਥੇ ਪੀਜ਼ਾ ਵਗੈਰਾ, ਸੈਂਡਵਿਚ, ਜੋ ਵੀ ਜੂਸ ਵਗੈਰਾ ਲੈਣਾ ਚਾਹੁੰਦਾ ਉਹ ਲੈ ਸਕਦਾ। ਇੱਥੇ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਠੀਕ ਹੈ ਜੀ, ਵੇਖੋ ਬੜੀ ਸੋਹਣੀ ਜਗ੍ਹਾ ਹੈਗੀ ਇਹ। ਜਿਵੇਂ ਆਪਾਂ ਕਹਿੰਦੇ ਨਾ, ਇੱਥੇ ਆ ਕੇ ਮਨ ਨੂੰ ਸਕੂਨ ਜਿਹਾ ਮਿਲਦਾ ਗਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਧਰਲੇ ਪਾਸੇ, ਜਿਹੜੇ ਲੋਕੀ ਆ ਕੇ ਨਾ ਬੋਟ ਦੀ ਸਵਾਰੀ ਕਰਦੇ ਨੇ। ਠੀਕ ਹੈ, ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਐਂਟਰੀ ਤੋਂ ਬਾਅਦ ਆਪਾਂ ਨੇ ਦੇਖਿਆ ਵੀ ਬੱਚਿਆਂ ਦੇ ਵਾਸਤੇ ਉਰੇ ਝੂਲੇ ਲੱਗੇ ਹੋਏ ਨੇ ਤੇ ਨਾਲ ਹੀ ਇੱਧਰਲੇ ਪਾਸੇ ਖਾਣ ਪੀਣ ਦਾ ਸਮਾਨ, ਜੋ ਵੀ ਆਪਾਂ ਖਾਣਾ ਪੀਣਾ ਗਾ। ਤੇ ਇੱਕ ਚੀਜ਼ ਹੋਰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਆਹ ਬਾਈ ਬੈਠਾ ਉਰੇ, ਇਹ ਪੇਂਟਿੰਗ ਕਰਦਾ ਇੱਥੇ ਬਾਈ। ਆਹ ਦੇਖੋ ਇਸ ਤਰੀਕੇ ਦੇ ਨਾਲ। ਕੀ ਹਾਲ ਆ ਬਾਈ? ਵਧੀਆ। ਕੀ ਚੀਜ਼ ਬਣਾ ਰਹੇ ਹੋ?
ਸਕੈਚ ਬਣਾ ਰਹੇ ਸਰ।
ਅੱਛਾ, ਇਹਦਾ ਸਕੈਚ ਬਣਾਉਣ ਦਾ ਕੀ ਮਤਲਬ ਪ੍ਰਾਈਜ਼ ਆ?
501 ਪਰ
500 1 ਪਰਸਨ।
1%।
ਅੱਛਾ, ਓਕੇ। ਇਹ ਬਾਈ ਕਹਿੰਦਾ ਵੀ ਜੇ ਇਸ ਤਰੀਕੇ ਦੇ ਨਾਲ ਕਿਸੇ ਨੇ ਆਪਣਾ ਫੋਟੋ ਸਕੈਚ ਬਣਾਉਣੀ ਆ ਤਾਂ 500 ਰੁਪੀਜ਼ ਇੱਕ ਬੰਦੇ ਦੇ ਲੱਗਦੇ ਨੇ। ਆ ਦੇਖੋ, ਇਹ ਵੀ ਇੱਕ ਕਲਾ ਹੁੰਦੀ ਆ ਨਾ ਬੰਦਿਆਂ ਦੇ ਵਿੱਚ। ਸਾਹਮਣੇ ਬਿਠਾ ਕੇ ਇਸ ਕੁਰਸੀ ਤੇ, ਤੇ ਬਾਈ ਨੇ ਇਸ ਕੁਰਸੀ ਤੇ ਬਿਠਾ ਕੇ ਤੇ ਇੱਥੇ ਬੈਠੇ ਬੈਠੇ ਨੇ ਆਪ ਬਾਈ ਨੇ ਤੁਹਾਡਾ ਸਕੈਚ ਉਹੋ ਜਿਹਾ ਹੀ ਬਣਾ ਦੇਣਾ ਗਾ। ਆਪਾਂ ਹੈਪੀ ਬਾਈ ਦੇ ਕੋਲੋਂ ਲੈਂਦੇ ਹਾਂ ਇਸ ਝੀਲ ਦੇ ਬਾਰੇ ਥੋੜ੍ਹੀ ਜਿਹੀ ਨੌਲੇਜ। ਤੇ ਆਪਾਂ ਇੱਕ ਵਾਰੀ ਮੈਕ ਖੋਲ੍ਹ ਲਈਏ, ਕਾਲਰ ਤੇ ਲੱਗਿਆ ਮੈਕ ਹੈ। ਤੇ ਇੱਧਰਲੇ ਪਾਸੇ ਹੁਣ ਆਪਾਂ ਦੂਜਾ ਕੈਮਰਾ ਕਰਕੇ ਦਿਖਾਉਣਾ। ਹਾਂ ਵੀ ਹੈਪੀ, ਇੱਕ ਤਾਂ ਇਹ ਦੱਸ ਵੀ ਜਿਹੜੀ ਇਹਦੀ ਝੀਲ ਦੀ ਲੰਬਾਈ ਹੈਗੀ, ਇਹ ਕਿੰਨੀ ਹੈਗੀ?
ਇਹ 3 ਕਿਲੋਮੀਟਰ ਦੇ ਏਰੀਏ ਦੇ ਵਿੱਚ ਆ ਜੀ।
3 ਕਿਲੋਮੀਟਰ।
ਹਾਂਜੀ।
ਤੇ ਇਹਦਾ ਪ੍ਰਾਈਸ ਕੀ ਰਹਿੰਦਾ ਛੋਟੀ ਬੋਟ ਦਾ ਜਾਂ ਵੱਡੀ ਬੋਟ ਦਾ, ਇਹਨਾਂ ਦਾ ਕੋਈ ਅੰਤਰ ਹੈਗਾ?
ਇਹਦਾ ਜਿਹੜੀ ਛੋਟੀ ਬੋਟ ਆ ਜੀ, ਇਹਦਾ 350 ਰੁਪਈਆ।
ਆਹ ਛੋਟੀਆਂ ਦਾ ਇੱਥੇ ਪੈਰਾਂ ਨਾਲ ਚੱਲਣ ਵਾਲੀਆਂ ਨੇ, ਠੀਕ।
ਹਾਂਜੀ। ਹਾਂਜੀ ਹਾਂਜੀ, ਪੈਰਾਂ ਨਾਲ ਚੱਲਣ ਵਾਲੀਆਂ ਨੇ।
ਤੇ ਆਹ ਵੱਡੀ ਦਾ
ਇਹ ਵੱਡੀ ਦਾ ਜੀ 500 ਰੁਪਈਆ ਜੀ।
ਇਹਦਾ 500 ਰੁਪਈਆ ਜੀ।
500 ਰੁਪਈਆ ਪਰ ਪਰਸਨ ਦਾ ਜੀ। ਇਹਦਾ 350।
ਠੀਕ ਹੈ ਜੀ।
ਹਾਂਜੀ।
ਤੇ ਹੈਪੀ ਬਾਈ ਨੇ ਦੱਸਿਆ ਵੀ ਆਹ ਜਿਹੜੀਆਂ ਬੋਟਾਂ ਇਹ ਇਸ ਤਰੀਕੇ ਦੇ ਨਾਲ ਚੱਲਦੀਆਂ ਨੇ, ਜਿਵੇਂ ਆਹ ਵੀਰ ਚਲਾ ਰਿਹਾ ਨਾ ਵਿੱਚ ਬੈਠਾ, ਦੇਖੋ ਪੈਰਾਂ ਦੀ ਮਦਦ ਦੇ ਨਾਲ। ਇਹਦਾ 350 ਰੁਪਈਆ। ਤੇ ਆਹ ਵੱਡੀ ਜਿਹੜੀ ਆਹ ਜਹਾਜ਼ ਖੜਾ ਗਾ, ਆਹ ਦੇਖੋ, ਇਹ ਜਹਾਜ਼ ਤਕਰੀਬਨ 500 ਰੁਪਈਆ ਪਰ ਪਰਸਨ, ਇੱਕ ਬੰਦੇ ਦਾ। ਬੋਟਾਂ ਬਾਰੇ ਤਾਂ ਆਪਾਂ ਹੈਪੀ ਸਿੰਘ ਗੱਲ ਕਰ ਲਈ ਹੈ ਨਾ।
ਹਾਂਜੀ।
ਤੇ ਆ ਜਿਹੜੇ ਆਹ ਸਕੰਜੇ ਜਿਹੇ 'ਚ ਪਈਆਂ, ਇਹ ਕੀ ਚੀਜ਼ਾਂ ਨੇ ਇਹ ਆਹ ਜੈਕਟਾਂ ਜੀਆਂ?
ਇਹ ਜੀ ਇਹਨਾਂ ਦੀ ਫੁੱਲ ਸੇਫਟੀ ਆ।
ਅੱਛਾ,
ਜਿੱਦਾਂ ਆਪਾਂ ਪਾਣੀ ਦੇ ਵਿੱਚ ਉਤਰ ਜਾਂਦੇ ਹਾਂ, ਕਈ ਵਾਰੀ ਤੈਰਨਾ ਨਹੀਂ ਆਉਂਦਾ ਹੁੰਦਾ।
ਹਾਂ ਹਾਂ, ਜਿਵੇਂ ਜਿਵੇਂ ਉਹ ਪਾ ਰੱਖੀਆਂ ਨੇ ਸਾਹਮਣੇ, ਉਹ ਕਪਲ ਬੈਠੇ ਨੇ ਹਨਾ।
ਹਾਂਜੀ ਹਾਂਜੀ, ਇਹ ਸੇਫਟੀ ਲਈ ਨੇ।
ਅੱਛਾ, ਇਸ ਤਰੀਕੇ ਦੇ ਨਾਲ, ਓਕੇ।
ਹਾਂਜੀ। ਕਈ ਵੀਰ ਭੈਣ ਭਰਾ ਆਪਣੇ ਥੋੜ੍ਹਾ ਜਿਹਾ ਘਬਰਾਉਂਦੇ ਨੇ ਵਿੱਚ ਜਾਣ ਤੋਂ, ਠੀਕ ਹੈ ਨਾ।
ਹਾਂ ਹਾਂ, ਠੀਕ ਹੈ,
ਇੱਥੇ ਫੁੱਲ ਸੇਫਟੀ ਹੈ, ਕੋਈ ਦਿੱਕਤ ਨਹੀਂ ਇੱਦਾਂ ਦੀ।
ਹਾਂ ਹਾਂ, ਠੀਕ ਹੈ।
ਠੀਕ ਹੈ ਜੀ, ਆਪਾਂ ਆ ਸਕਦੇ ਹਾਂ।
ਲਓ ਜੀ, ਆਪਾਂ ਹੁਣ ਪਤਾ ਹੀ ਆ ਤੁਹਾਨੂੰ ਵੀ ਝੀਲ ਘੁੰਮ ਰਹੇ ਆ ਹਨਾ ਇੱਥੇ। ਤੇ ਆਹ ਇੱਥੋਂ ਦਾ ਪਾਰਕ ਆ ਸਾਰਾ, ਤੇ ਨਾਲ ਹੀ ਇਹਦੇ ਪਾਰਕ ਬਣਿਆ ਇੱਥੇ ਸਾਰਾ, ਮਤਲਬ ਕਿ ਬੜਾ ਵਧੀਆ ਸੋਹਣੇ ਤਰੀਕੇ ਦੇ ਨਾਲ ਇਹ ਚੀਜ਼ ਬਣੀ ਹੋਈ ਆ। ਜਿਵੇਂ ਮਰਜ਼ੀ ਆਪਾਂ ਇੱਥੇ ਘੁੰਮ ਫਿਰ ਸਕਦੇ ਹੋ, ਆ ਕੇ ਇੱਥੇ ਵਧੀਆ ਇੰਜੋਏ ਕਰ ਸਕਦੇ ਹਾਂ। ਇਹ ਇੱਥੋਂ ਦੀਆਂ ਜਿਹੜੀਆਂ ਹੋਰ ਵੀ ਕਈ ਸਾਰੀਆਂ ਚੀਜ਼ਾਂ ਨੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ ਸਟੈਪ ਬਾਈ ਸਟੈਪ ਆਪਾਂ ਜਿੰਨੀਆਂ ਵੀ ਇੱਥੇ ਵੀਡੀਓ ਬਣਦੀਆਂ ਨੇ ਆਪਣੀਆਂ। ਤੇ ਆਹ ਉਹਦੇ ਸਾਹਮਣੇ ਤੁਹਾਨੂੰ ਕਈ ਥਾਵਾਂ ਤੇ ਇਸ ਤਰ੍ਹਾਂ ਦਾ ਚਿੰਨ੍ਹ ਮਿਲੂਗਾ ਹੱਥ ਦਾ। ਆਹ ਦੇਖੋ ਇੱਥੇ ਬੱਚੇ, ਇਹ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਤੁਹਾਨੂੰ ਆਹ ਚੀਜ਼, ਆਹ ਹੱਥ ਦਾ ਜਿਹੜਾ ਨਿਸ਼ਾਨ ਆ, ਇਸ ਤਰੀਕੇ ਦੇ ਨਾਲ ਮਿਲੂਗਾ। ਤੇ ਇਹਦੇ ਬਾਰੇ ਵੀ ਤੁਹਾਨੂੰ ਆਪਾਂ ਅੱਗੇ ਜਾ ਕੇ ਜਾਣਕਾਰੀ ਦੇਵਾਂਗੇ ਵੀ ਕੀ ਚੀਜ਼ ਬਣੀ ਹੋਈ ਆ ਇਹ, ਠੀਕ ਹੈ ਜੀ। ਤੇ ਜਿੱਥੇ ਤੱਕ ਵੀ ਆਪਾਂ ਨਿਗਾਹ ਮਾਰਾਂਗੇ ਉੱਥੋਂ ਤੱਕ ਸਾਰੇ ਪਾਸੇ ਆਪਾਂ ਨੂੰ ਝੀਲ ਨਜ਼ਰ ਆਊਗੀ। ਤੇ ਦੇਖੋ ਅੱਜ ਐਤਵਾਰ ਦਾ ਦਿਨ ਆ ਹਨਾ, ਬਹੁਤ ਲੋਕੀ ਇੱਥੇ ਘੁੰਮਣ ਫਿਰਨ ਵਾਸਤੇ ਆ ਰਹੇ ਨੇ। ਇਹ ਜਿੱਥੇ ਤੱਕ ਮੈਂ ਜ਼ੂਮ ਕਰਕੇ ਦਿਖਾਉਣਾ ਵੀ ਨਿਗਾਹ ਜਾਂਦੀ ਹੈ ਤੁਹਾਡੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਲੋਕੀ ਉਰੇ ਘੁੰਮ ਰਹੇ ਨੇ, ਮੌਜ ਮਸਤੀਆਂ ਕਰ ਰਹੇ ਨੇ, ਬੱਚੇ ਖੇਡ ਰਹੇ ਨੇ। ਇਸ ਤਰੀਕੇ ਦੇ ਨਾਲ ਆਪਾਂ ਵੀ ਇੱਥੇ ਆਪਣੇ ਬੱਚਿਆਂ ਨੂੰ ਲਿਆ ਕੇ ਤੇ ਇੱਧਰਲੇ ਪਾਸੇ ਪਹਾੜੀਆਂ ਦਾ ਵੀ ਆਪਾਂ ਮਜ਼ਾ ਲੈ ਸਕਦੇ ਹਾਂ। ਆਹ ਦੇਖੋ ਪਰਲੀ ਸਾਈਡ ਆਪਾਂ ਨੂੰ ਪਹਾੜੀਆਂ ਨਜ਼ਰ ਆ ਰਹੀਆਂ ਨੇ ਨਾ, ਤੇ ਇਹ ਝੀਲ ਤੋਂ ਬਿਲਕੁਲ ਸਾਹਮਣੇ ਦਿੰਦੀਆਂ ਨੇ। ਦੇਖੋ ਕਿਸ਼ਤੀਆਂ ਵਿੱਚ ਪਾਣੀ ਦੇ ਚੱਲ ਰਹੀਆਂ ਨੇ।
ਤੇ ਕਿਸ਼ਤੀਆਂ ਨੂੰ ਚਲਾਉਣ ਵਾਸਤੇ ਪਾਣੀ ਦੇ ਵਿੱਚ ਪਹਿਲਾਂ ਆਪਾਂ ਨੂੰ ਕਾਊਂਟਰ ਤੋਂ ਇੱਕ ਗ੍ਰੀਨ ਕਾਰਡ ਬਣਾਉਣਾ ਪੈਂਦਾ। ਉਹ ਗ੍ਰੀਨ ਕਾਰਡ ਬਣਾ ਕੇ ਆਪਾਂ ਨੂੰ ਦੇ ਦਿੰਦੇ ਨੇ। ਉਦੋਂ ਬਾਅਦ ਫਿਰ ਜਿਹੜੀ ਆਪਣੀ ਐਂਟਰੀ ਹੈ ਉਹ ਇੱਥੇ ਹੁੰਦੀ ਆ। ਆਹ ਲੱਗਿਆ ਹੋਇਆ ਨਾ ਤੰਬੂ ਜਿਹਾ ਬਣਿਆ ਹੋਇਆ ਇੱਕ, ਇੱਥੋਂ ਆਪਾਂ ਨੂੰ ਸਾਰਾ ਸਮਾਨ ਦੇ ਦਿੰਦੇ ਨੇ ਤੇ ਇੱਕ ਦੇ ਦਿੰਦੇ ਨੇ ਬੋਟ ਵੀ ਜਾਓ, ਜਾ ਕੇ ਤੁਸੀਂ ਘੁੰਮ ਫਿਰ ਸਕਦੇ ਹੋ ਇਹਦੇ ਵਿੱਚ, ਪਾਣੀ ਦੇ ਵਿੱਚ। ਇਹ ਆਪਣੀ ਮਰਜ਼ੀ ਹੈ ਵੀ ਆਪਾਂ ਦੋ ਪਰਸਨ ਵਾਸਤੇ ਕਿਸ਼ਤੀ ਲੈਣੀ ਆ, ਚਾਰ ਜਣਿਆਂ ਵਾਸਤੇ ਲੈਣੀ ਆ, ਤਾਂ ਆਪਾਂ ਉਹੋ ਜਿਹੇ ਹਿਸਾਬ ਨਾਲ ਕਿਸ਼ਤੀ ਲੈ ਕੇ ਇਸ ਪਾਣੀ ਦੇ ਵਿੱਚ ਜਾ ਕੇ ਆਪਾਂ ਕਿਸ਼ਤੀ ਬੋਟ ਜਿਹੜੀ ਇੱਥੋਂ ਮਿਲਦੀ ਆ ਉਹਨੂੰ ਆਪਾਂ ਚਲਾ ਸਕਦੇ ਹਾਂ ਜੀ। ਠੀਕ ਹੈ, ਆ ਤੁਸੀਂ ਇੱਥੋਂ ਦਾ ਖੂਬਸੂਰਤ ਨਜ਼ਾਰਾ, ਫੁੱਲ ਵਿਊ ਦੇਖ ਸਕਦੇ ਹੋ। ਬਹੁਤ ਵਧੀਆ ਚੀਜ਼ ਇੱਥੇ ਬਣੀ ਹੋਈ ਹੈ ਇਹ ਸਾਰੀ। ਆ ਦੇਖੋ ਬੱਚੇ ਮੌਜ ਮਸਤੀਆਂ ਕਰ ਰਹੇ ਨੇ ਉਰੇ। ਤਕਰੀਬਨ ਜਿੱਥੇ ਤੱਕ ਵੀ ਆਪਾਂ ਨੂੰ ਨਿਗਾਹ ਜਾ ਰਹੀ ਹੈ ਨਾ, ਉੱਥੇ ਤੱਕ ਐਂ ਲੱਗਦਾ ਵੀ ਸਾਰੇ ਕਿਤੇ ਜਿਹੜੇ ਬੰਦੇ ਨੇ ਟੂਰਿਸਟ ਵਗੈਰਾ ਜੋ ਵੀ ਘੁੰਮਣ ਫਿਰਨ ਆਏ ਹੋਏ ਨੇ ਉਹ ਇੱਥੇ। ਆ ਦੇਖੋ, ਆਹ ਚਾਰ ਚੁਫੇਰੇ ਬਣੀ ਆ ਨਾ, ਇੱਥੇ ਤੱਕ ਇਹ ਪੱਕਾ ਰਸਤਾ ਬਣਿਆ ਹੋਇਆ ਇੱਥੇ ਤੱਕ। ਇੱਥੋਂ ਤੱਕ ਆਪਾਂ ਜਾ ਕੇ ਘੁੰਮ ਫਿਰ ਸਕਦੇ ਹਾਂ, ਪਾਣੀ ਦੇ ਵਿੱਚ ਵੀ ਆਪਾਂ ਜਾ ਸਕਦੇ ਹਾਂ। ਤੁਹਾਨੂੰ ਇੱਥੇ ਨਾ ਇੱਕ ਬੌਲਾਂ ਨਜ਼ਰ ਆਉਣਗੀਆਂ ਪਾਣੀ ਦੇ ਵਿੱਚ ਲੱਗੀਆਂ ਹੋਈਆਂ। ਇਹ ਕਰਦਾ ਜ਼ੂਮ ਮੈਂ, ਆਹ ਦੇਖੋ, ਇੱਕ ਇਹ ਸੀ, ਇਹਦੀ ਸੇਧ ਨੂੰ ਇੱਕ ਆਹ ਸੀ, ਇੱਕ ਉਹ ਪਈ ਆ ਸਾਹਮਣੇ। ਇਹ ਇੱਕ ਏਰੀਆ ਬਣਿਆ ਹੋਇਆ ਵੀ ਇੱਥੋਂ ਤੱਕ ਆਪਾਂ ਆਪਣੀ ਬੋਟ ਲੈ ਕੇ ਜਾ ਸਕਦੇ ਹਾਂ ਜੀ। ਲਓ ਜੀ, ਫਿਰ ਆਪਾਂ ਹੁਣ ਇੱਥੇ ਇਹ ਵੀਡੀਓ ਨੂੰ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਜੇ ਕਿਸੇ ਨੇ ਇੱਥੇ ਘੁੰਮਣ ਆਉਣਾ, ਵੀਡੀਓ ਨੂੰ ਦੇਖ ਕੇ ਤੁਸੀਂ ਇੱਥੇ ਘੁੰਮਣ ਆ ਸਕਦੇ ਹੋ ਜੀ।